ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਕ੍ਰਿਸ਼ਨਾ ਰਾਧਾ ਕ੍ਰਿਸ਼ਨਾ ਅ, ਨਗਰ ਸੁਸਾਇਟੀ ਦੇ ਵਿੱਚ ਇੱਕ ਕਬਾੜ ਦੇ ਸਟੋਰ ਨੂੰ ਭਿਆਨਕ ਅੱਗ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਉੱਥੋਂ ਦੀ ਸੁਸਾਇਟੀ ਤੇ ਹੋਰ ਕਈ ਸੱਜਣਾ ਨੇ ਇਹ ਗੱਲ ਦੱਸੀ ਹੈ ਕਿ ਇਸ ਕਬਾੜ ਦੇ ਸਟੋਰ ਨੂੰ ਅੱਗ ਲੱਗਣ ਦਾ ਕਾਰਨ ਜੋ ਹਾਲੇ ਤੱਕ ਸਾਹਮਣੇ ਆਇਆ ਹੈ ਉਹ ਇਹੀ ਆਇਆ ਹੈ ਕਿ ਦਿਵਾਲੀ ਦੀ ਰਾਤ ਪਟਾਕੇ ਚੱਲਦੇ ਨੇ ਤੇ ਕਿਤੇ ਨਾ ਕਿਤੋਂ ਕੋਈ ਨਾ ਕੋਈ ਜਿਹੜਾ ਆ ਹਵਾਈ ਕਰੈਕਰ, ਜਾਣੀ ਕਿ ਜਿਹਨੂੰ ਆਪਾਂ ਹਵਾਈਆਂ ਕਹਿੰਦੇ ਆ, ਚਲਦੀ ਹੋਈ ਸ਼ਾਇਦ ਇੱਥੇ ਆਣ ਡਿੱਗੀ ਹੋਵੇ, ਜਿਸ ਦੇ ਨਾਲ ਇਸ ਸਟੋਰ ਨੇ ਅੱਗ ਫੜ ਲਈ ਹੋਈ ਹੋਵੇ। ਤੁਹਾਨੂੰ ਦੱਸ ਦਈਏ ਕਿ ਉੱਥੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਅੱਗ ਬਹੁਤ ਜ਼ਿਆਦਾ ਤੇਜ਼ ਤੇ ਭਿਆਨਕ ਸੀ, ਜਿਸ ਦੇ ਨਾਲ ਕਲੋਨੀ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਪਰ ਸਭ ਤੋਂ ਵੱਡੀ ਜਿਹੜੀ ਏ ਉਹ ਖੁਸ਼ਕਿਸਮਤੀ ਇਹ ਰਹੀ ਕਿ ਟਾਈਮ ਦੇ ਨਾਲ ਜਿਹੜਾ ਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਜਾਂਦੀਆਂ ਨੇ। ਫਾਇਰ ਬ੍ਰਿਗੇਡ ਨੇ ਆਪਣਾ ਹੌਸਲਾ ਨਾ ਛੱਡਦੇ ਹੋਏ ਬਹੁਤ ਮੁਸ਼ੱਕਤ ਮਿਹਨਤ ਦੇ ਨਾਲ ਅੱਗ ਦੇ ਉੱਤੇ ਕਾਬੂ ਪਾ ਲਿਆ ਤੇ ਹੁਣ ਤੱਕ ਜਿਹੜਾ ਆ ਉਹ ਅੱਗ ਅੱਗ ਦੇ ਉੱਤੇ ਕਾਬੂ ਪਾਉਣ ਦੇ ਨਾਲ ਸਥਿਤੀ ਜਿਹੜੀ ਏ ਉਹ ਕੰਟਰੋਲ ਦੇ ਵਿੱਚ ਹੈ, ਜਿਸ ਦੇ ਨਾਲ ਜਿਹੜਾ ਆ ਉਹ ਕਲੋਨੀ ਦੇ ਵਿੱਚ ਕਿਸੇ ਤਰ੍ਹਾਂ ਦੀ ਹੋਰ ਦੁਰਘਟਨਾ ਹੋਣ ਦਾ ਜਿਹੜਾ ਆ ਬਚਾ ਰਿਹਾ ਆ। ਜਦੋਂ ਫਾਇਰ ਬ੍ਰਿਗੇਡ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਤੇ ਅਸੀਂ ਮੌਕੇ ਤੇ ਆਣ ਕੇ ਦੋ ਗੱਡੀਆਂ ਜਿਹੜੀਆਂ ਨੇ ਉਹ ਫਾਇਰ ਬ੍ਰਿਗੇਡ ਦੀਆਂ ਇੱਥੇ ਪਹੁੰਚੀਆਂ ਨੇ, ਜਿਨ੍ਹਾਂ ਨੇ ਜਿਹੜੀ ਏ ਉਹ ਸਿਚੁਏਸ਼ਨ ਜਿਹੜੀ ਏ ਕੰਟਰੋਲ ਦੇ ਵਿੱਚ ਕਰ ਲਈ ਏ। ਹਾਲਾਂਕਿ ਅੱਗ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਅਸੀਂ ਜਿਹੜਾ ਆ ਇਸ ਨੂੰ ਕੰਟਰੋਲ ਕਰਨ ਦੇ ਉੱਤੇ ਕਾਮਯਾਬ ਹੋਏ ਹਾਂ। ਜਦੋਂ ਦੁਕਾਨਦਾਰ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਵੇਰੇ ਪਤਾ ਲੱਗੂਗਾ ਨੁਕਸਾਨ ਕਿੰਨੇ ਵੱਡੇ ਲੈਵਲ ਤੇ ਹੋਇਆ, ਪਰ ਫਿਲਹਾਲ ਜੋ ਸਾਹਮਣੇ ਆ ਰਿਹਾ ਹੈ ਕਿ ਇੱਧਰਲੀ ਸਾਈਡ ਤੇ ਜਿਹੜਾ ਗੱਤਾ ਵਗੈਰਾ ਲੱਗਾ ਹੋਇਆ ਸੀ ਉਹ ਬਾਰਾਂ ਤੇਰਾਂ ਲੱਖ ਰੁਪਏ ਦਾ ਨੁਕਸਾਨ ਕਰੀਬ ਹੋ ਗਿਆ ਹੋਣਾ ਆ, ਕਿਉਂਕਿ ਅੱਗ ਬਹੁਤ ਜ਼ਿਆਦਾ ਹੈ ਤੇ ਸਾਨੂੰ ਲੱਗਦਾ ਵੀ ਅੰਦਰ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਟੋਟਲੀ ਸੜ ਕੇ ਸਵਾਹ ਹੋ ਗਈਆਂ ਹੋਣਗੀਆਂ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਅ, ਇੱਥੇ ਅ, ਜਿਹੜਾ ਆ ਮੁਹੱਲਾ ਨਿਵਾਸੀਆਂ ਦੇ ਨਾਲ ਵੀ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਕਿ ਬਹੁਤ ਅ, ਵੱਡੀ ਕਾਰਗੁਜ਼ਾਰੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਫਾਇਰ ਬ੍ਰਿਗੇਡ ਵਾਲਿਆਂ ਨੇ ਇੱਥੇ ਪਹੁੰਚ ਕੇ ਜਿਹੜਾ ਆ ਉਹ ਸਿਚੁਏਸ਼ਨ ਨੂੰ ਕੰਟਰੋਲ ਕਰ ਲਿਆ। ਅਸੀਂ ਧੰਨਵਾਦੀ ਹਾਂ ਅ, ਸ- ਇਹਨਾਂ ਦੇ ਫਾਇਰ ਬ੍ਰਿਗੇਡ ਵਾਲਿਆਂ ਦੇ ਕਿ ਇਹਨਾਂ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਆ ਹੋਰ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਏ ਉਹ ਅ, ਹੋਣ ਵਾਲੀ ਘਟਨਾ ਨੂੰ ਜਿਹੜਾ ਆ ਉਹ ਕੰਟਰੋਲ ਕਰ ਲਿਆ ਤੇ ਫਾਇਰ ਬ੍ਰਿਗੇਡ ਦੇ ਬਹੁਤ ਵਧੀਆ ਕੰਮ ਕਰਕੇ ਜਿਹੜਾ ਆ ਆਪਣੀ ਕਾਰਗੁਜ਼ਾਰੀ ਦਾ ਸਬੂਤ ਦਿੱਤਾ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੇ ਸਕਰੀਨ ਦੇ ਉੱਤੇ ਜੋ ਕਿ ਬਟਾਲਾ ਤੋਂ ਸਾਂਝੇ ਕੀਤੇ ਗਏ ਨੇ। ਦਿਵਾਲੀ ਦੇ ਮੌਕੇ ਦੇ ਉੱਤੇ ਇੱਕ ਅ, ਕਬਾੜ ਦੇ ਸਟੋਰ ਨੂੰ ਅੱਗ ਲੱਗੀ, ਜਿਹਦੇ ਵਿੱਚ ਕਾਫੀ ਹੱਦ ਤੱਕ ਕਬਾੜ ਦਾ ਜਿਹੜਾ ਆ ਨੁਕਸਾਨ ਹੋ ਚੁੱਕਿਆ ਆ।
ਪਿਆ, ਬਟ ਇਹਨਾਂ ਨੇ ਜਿੱਦਾਂ ਮਾਲ ਡੇਲੀ ਬੇਸਿਸ ਤੇ ਭੇਜਦੇ ਆ, ਇਹ ਕਬਾੜ ਹੈ ਜੀ ਇਹਨਾਂ ਦਾ। ਜਿੱਦਾਂ ਉਹ ਗੱਤਾ ਲਾ ਲਓ, ਗੱਤਾ ਆਈਟਮ ਲਾ ਲਓ ਜਾਂ ਲੋਹਾ ਆਈਟਮ ਲਾ ਲਓ।
ਸਰ, ਇਹ ਕਿਸ ਤਰ੍ਹਾਂ ਅੱਗ ਲੱਗੀ ਹੋਏਗੀ ਜੀ ਇਹ?
ਅੱਗ ਜੋ ਮੇਰੇ ਹਿਸਾਬ ਨਾਲ ਸਮਾਂ ਜੋ ਹਿਸਾਬ ਨਾਲ ਬਣਿਆ ਵਾ, ਉਹ ਜਿੱਦਾਂ ਰੋਕੇਟ ਉੱਤੇ ਜਾਂਦਾ ਵਾ ਤੇ ਰੋਕੇਟ ਜਦੋਂ ਥੱਲੇ ਆ ਰਿਹਾ, ਉਹ ਚ ਮਾੜਾ ਮੋਟਾ ਚੰਗਿਆੜਾ ਰਹਿੰਦਾ ਤੇ ਉਹ ਮਾੜੀ ਮੋਟੀ ਫਾਇਰ ਕੈਚ ਹੋਈ ਹੈ ਤੇ ਉਹਦੇ ਤੋਂ ਹੀ ਇਹ ਫਾਇਰ ਵਧੀ ਹੈ ਜੀ।
ਸਰ, ਕਾਹਦੀ ਦੁਕਾਨ ਸੀ ਹੈਗੀ ਇਹ?
ਇਹ ਜੀ ਕਨੈਕਟਰ ਆ, ਇਹਨੂੰ ਪੰਜਾਬੀ ਚ ਆਪਾਂ ਕਵਾ- ਅ, ਕਵਾੜੀਆ ਕਹਿ ਦਿੰਦੇ ਆ ਜੀ।
ਕਿਹੜੀ ਜਗ੍ਹਾ ਤੇ ਦੁਕਾਨ ਸੀ, ਕਿਹੜਾ ਮਹੱਲਾ ਹੈਗਾ?
ਇਹ ਜੀ ਆਪਣਾ ਰਾਧਾ ਕ੍ਰਿਸ਼ਨ ਕਲੋਨੀ ਪੈਂਦੀ ਹੈ ਜੀ ਤੇ ਰਾਧਾ ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਇਹ ਸੁਸਾਇਟੀ ਹੈ।
ਸਰ, ਕਾਰਨ ਦਾ ਪਤਾ ਲੱਗਾ ਕਿਸ ਕਾਰਨ ਹੈ?
ਕਾਰਨ ਸਰ, ਜੋ ਬਾਕੀ ਫਾਇਰ ਬ੍ਰਿਗੇਡ ਵਾਲਿਆਂ ਨੇ ਜਦੋਂ ਇਨਵੈਸਟੀਗੇਸ਼ਨ ਕਰਨੀ ਉਹੀ ਹੋਣੀ ਆ, ਬਟ ਜੋ ਸਾਨੂੰ ਸੁਸਾਇਟੀ ਵਾਲੇ ਆਪਸ ਵਿੱਚ ਗੱਲਬਾਤ ਕਰ ਰਹੇ ਆ, ਇਹੀ ਕਾਰਨ ਆ। ਬਟ ਮਤਲਬ ਇਹਦੇ 'ਚ ਸੱਚ ਇਹ ਆ, ਜਿਨ੍ਹਾਂ ਦੀ ਇਹ ਦੁਕਾਨਦਾਰੀ ਆ, ਉਹਨਾਂ ਵੱਲੋਂ ਇਸ ਪ੍ਰਤੀ ਜਿਹੜਾ ਵਾ ਕੋਈ ਵੀ ਉਹਨਾਂ ਦਾ ਕੋਈ ਕਸੂਰ ਹੈ ਨਹੀਂ। ਉਹਨਾਂ ਨੇ ਆਪਣਾ ਮਾਲ ਹਮੇਸ਼ਾ ਰਿਜ਼ਰਵ ਰੱਖਿਆ ਵਾ, ਪਰ ਜੋ ਉਸ ਪਰਮਾਤਮਾ ਦੀ ਮਰਜ਼ੀ ਆ ਜਾ ਕੇ ਉਹੀ ਹੁੰਦਾ। ਬਟ ਇਹਦੇ ਵਿੱਚ
ਲੱਗਦਾ ਕਿਸੇ ਰੋਕਟ ਦੇ ਨਾਲ ਇਹ ਅੱਗ ਲੱਗੀ ਆ, ਜਿਸ ਤਰ੍ਹਾਂ ਹਵਾਈਆਂ ਚੱਲਦੀਆਂ ਪਈਆਂ।
ਜੀ ਵੇਖੋ, ਜਦੋਂ ਆਪਾਂ ਪਹੁੰਚੇ, ਸਾਰੇ ਸੁਸਾਇਟੀ ਵਾਲੇ ਇਹ ਗੱਲਬਾਤ ਕਰ ਰਹੇ, ਬਟ ਮੌਕੇ ਤੇ ਐਮਐਲਏ ਸਾਹਿਬ ਨੇ ਫਾਇਰ ਬ੍ਰਿਗੇਡ ਭੇਜੀ ਹੈ ਤੇ ਐਕਸੀਅਨ ਬਟਾਲਾ ਇਲੈਕਟ੍ਰੀਸਿਟੀ ਨੂੰ ਐ ਕਿ ਲਾਈਟਾਂ ਵੀ ਬੰਦ ਕਰਾਤੀਆਂ ਸੋ that ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਤੇ ਇਹ ਸਾਡਾ ਭਰਾ ਵਾ, ਇਹਨਾਂ ਦੀ ਇਹ ਇੰਡਸਟਰੀ ਆ ਤੇ ਥੋੜੇ ਟਾਈਮ ਪਹਿਲਾਂ ਵਿਚਾਰੇ ਦੇ ਫਾਦਰ ਸਾਹਿਬ ਵੀ ਪੂਰੇ ਹੋਏ ਤੇ ਇਹ ਸਾਡਾ ਪਰਿਵਾਰ ਆ ਜੀ ਔਰ ਆਪਾਂ ਇਹਨਾਂ ਦੇ ਨਾਲ ਆ।
ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਰਾਘਵ।
ਰਾਘਵ ਜੀ, ਇਹ ਕੀ ਨਾਮ ਹੈ ਦੁਕਾਨ ਤੁਹਾਡੀ ਦਾ ਜੀ?
ਐਨ ਐਮ ਇੰਟਰਪ੍ਰਾਈਜ਼ਸ, ਖਜੂਰੀ ਗੇਟ ਦੇ ਨਾਮ ਤੋਂ।
ਕਾਹਦੀ ਦੁਕਾਨ ਸੀ ਭਾਜੀ ਇਹ ਤੁਹਾਡੀ?
ਕਬਾੜ ਦੀ ਦੁਕਾਨ ਸੀ ਭਾਜੀ ਸਾਡੀ।
ਕਿਸ ਤਰ੍ਹਾਂ ਅੱਗ ਲੱਗੀ, ਕੁਛ ਪਤਾ ਲੱਗਾ?
ਅੱਜ ਆਏ ਸੀ ਕੰਮ ਤੇ? ਅੱਜ ਕੰਮ ਤੇ ਆਏ ਸੀ ਤੁਸੀਂ?
ਹਾਂਜੀ ਹਾਂਜੀ।
ਕਿੰਨੇ ਵਜੇ ਦੁਕਾਨ ਵਧਾਈ ਹੈ?
ਜੀ ਕੋਈ ਛੇ ਕੁ ਵਜੇ ਦੇ ਲਾਗੇ।
ਤੇ ਕਿਸ ਤਰ੍ਹਾਂ ਪਤਾ ਲੱਗਾ ਅੱਗ ਲੱਗੀ ਹੈ?
ਨੇਬਰਸ ਦਾ ਫੋਨ ਆਇਆ ਸਾਨੂੰ।
ਤੇ ਕੀ ਕੀ ਸਮਾਨ ਅੰਦਰ ਕੀ ਪਿਆ ਦਾ ਜੀ ਜਿਹੜਾ?
ਕਰਾਫਟ ਗੱਤਾ ਪਿਆ ਦਾ ਸੀ, ਹੋਰ ਵੀ ਕਾਫੀ ਆਈਟਮਾਂ ਸੀ, ਪਲਾਸਟਿਕ ਵਗੈਰਾ ਸੀ।
ਕਰੀਬ ਕਿੰਨੇ ਕੁ ਲੱਖ ਦਾ ਸਮਾਨ ਹੋਏਗਾ?
ਹੋ ਸਕਦਾ ਤਿੰਨ ਚਾਰ ਲੱਖ, ਪੰਜ ਲੱਖ ਦਾ, ਤੇ ਪਿੱਛੇ ਪਿੱਛੇ ਲੋਹਾ ਪਕਾ ਕੇ ਤੇ ਘੱਟੋ ਘੱਟ ਤੀਹ ਚਾਲੀ ਲੱਖ ਦਾ ਹੋ ਹੋ ਸਕਦਾ। ਅੰਦਰ ਕੁਛ ਨਹੀਂ, ਨੁਕਸਾਨ ਬਹੁਤ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਲੱਗਦਾ ਤੁਹਾਨੂੰ ਹੋਇਆ?
ਭਾਈ ਇਹ ਤੇ ਸਵੇਰੇ ਦੇਖ ਕੇ ਪਤਾ ਲੱਗੂਗਾ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਦਸ ਪੰਦਰਾਂ ਲੱਖ ਦਾ ਤੇ ਇੱਧਰ ਇੱਧਰ ਹੀ ਲੱਗਾ ਹੋਇਆ ਜਿਹੜਾ ਬਲ ਗਿਆ ਹੋਣਾ।
ਆਪਣਾ ਨਾਮ ਦੱਸ ਦਿਓ।
ਰਾਘਵ ਜੀ।
ਕਰੀਏ ਜੀ।
ਹਾਂਜੀ ਹਾਂਜੀ ਸਰ, ਇੱਥੇ ਕੀ ਘਟਨਾ ਹੋਈ ਹੈ ਤੇ ਕਿਸ ਚੀਜ਼ ਨੂੰ ਅੱਗ ਲੱਗੀ?
ਹਾਂਜੀ, ਇੱਥੇ ਜੀ ਆਪਣਾ ਇੱਕ ਸਾਡੇ ਕਬਾੜ ਦਾ ਕੰਮ ਕਰਦੇ ਨੇ, ਉਹਨਾਂ ਦਾ ਗੋਡਾਊਨ ਹੈ। ਔਰ ਅੱਜ ਜਿਸ ਤਰੀਕੇ ਨਾਲ ਲੋਕ ਬੜੀਆਂ ਖੁਸ਼ੀਆਂ ਦੇ ਨਾਲ ਦਿਵਾਲੀ ਦਾ ਤਿਉਹਾਰ ਮਨਾਉਣ ਦੀ ਆਪਣਾ ਪ੍ਰਯਾਸ ਕਰ ਰਹੇ ਸੀ, ਔਰ ਅੱਜ ਇੱਕ ਬਹੁਤ ਹੀ ਭਿਆਨਕ ਘਟਨਾ, ਹੋ ਸਕਦਾ ਕੋਈ ਪਟਾਕਾ ਚੱਲਿਆ ਹੋਵੇ ਜਾਂ ਕਿਸ ਤਰੀਕੇ ਨਾਲ ਇਹ ਕਬਾੜ ਦੇ ਵਿੱਚ ਰੱਦੀ ਤੇ ਹੋਰ ਪਲਾਸਟਿਕ ਦਾ ਸਮਾਨ ਵਗੈਰਾ ਜਿਹੜਾ ਉਹ ਅੱਗ ਨੂੰ ਪਕੜ ਦੇ ਵਿੱਚ ਆ ਗਿਆ।
ਔਰ ਅੱਗ ਇਸ ਤਰੀਕੇ ਦੀ ਭਿਆਨਕ ਅੱਗ ਸੀ, ਜੋ ਮੈਂ ਸੀਨ ਦੇਖਿਆ ਕਿ ਅੱਜ ਸਵੇਰ ਦੇ ਮੈਂ ਜੋ ਸ਼ੰਕਾ ਸਾਡੇ ਐਮਐਲਏ ਸਾਹਿਬ ਵੀ ਜ਼ਾਹਰ ਕਰ ਰਹੇ ਸਨ ਕਿ ਬਟਾਲਾ ਸ਼ਹਿਰ ਦੇ ਵਿੱਚ ਕੋਈ ਐਸੀ ਅਣਸੁਖਾਵੀਂ ਘਟਨਾ ਨਾ ਘਟੇ, ਔਰ ਸਾਰਾ ਫਾਇਰ ਬ੍ਰਿਗੇਡ ਔਰ ਪੁਲਿਸ ਡਿਪਾਰਟਮੈਂਟ ਨੂੰ ਚੁਕੰਨਾ ਕੀਤਾ ਹੋਇਆ ਸੀ ਕਿ ਤੁਸੀਂ ਇਹਦਾ ਆਪਣਾ ਮਹਾਜਨ ਸਾਹਿਬ ਦੇ ਜਿਹੜਾ ਗੋਡਾਊਨ ਦੇ ਵਿੱਚ ਅੱਗ ਲੱਗ ਗਈ ਹੈ। ਸੋ ਐਮਐਲਏ ਸਾਹਿਬ ਨੂੰ ਫੋਨ ਕੀਤਾ ਔਰ ਉਹ ਪੰਜ ਮਿੰਟ ਦੇ ਵਿੱਚ ਵਿੱਚ ਹੀ ਫਾਇਰ ਬ੍ਰਿਗੇਡ ਗੱਡੀਆਂ ਇੱਥੇ ਪਹੁੰਚ ਗਈਆਂ। ਔਰ ਜਿਸ ਤਰੀਕੇ ਦੀ ਅੱਗ ਸੀ, ਮੈਂ ਸਮਝਣਾ ਕਿ ਇਹ ਬਹੁਤ ਜਾਣੀ ਕਿ ਬਹੁਤ ਵੱਡਾ ਨੁਕਸਾਨ ਕਰ ਸਕਦੀ ਸੀ ਸਾਡੇ ਆਲੇ ਦੁਆਲੇ ਸਾਰੀ ਕਲੋਨੀ ਦਾ। ਸੋ ਫਾਇਰ ਬ੍ਰਿਗੇਡ ਵਾਲਿਆਂ ਦੇ ਜਿੰਨੇ ਵੀ ਕਰਮਚਾਰੀ ਨੇ, ਮੈਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਨਾ ਕਿ ਉਹਨਾਂ ਨੇ ਬਹੁਤ ਮਿਹਨਤ ਦੇ ਨਾਲ ਔਰ ਸਾਰੀ ਕਲੋਨੀ ਨਿਵਾਸੀਆਂ ਦੀ ਮਿਹਨਤ ਸਦਕਾ ਇਹ ਅੱਗ ਤੇ ਕਾਬੂ ਪਾਇਆ ਗਿਆ ਔਰ ਜਾਨ ਮਾਲ ਦੀ ਹਿਫਾਜ਼ਤ ਕੀਤੀ ਗਈ ਹੈ।
ਮਹਾਨ ਸਾਹਿਬ, ਜਿਸ ਤਰ੍ਹਾਂ ਸੰਘਣਾ ਇਲਾਕਾ ਸੀ, ਇਹ ਕੁਝ ਵੱਖਰਾ ਵੀ ਹੋ ਸਕਦਾ, ਕੋਈ ਔਖਾ ਵੀ ਹੋ ਸਕਦਾ।
ਮਾਲ ਤੇ ਦੇਖੋ, ਬ- ਹਰ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਲੇਕਿਨ ਹੋ ਸਕਦਾ ਸੀ, ਲੇਕਿਨ ਇਹ ਮੈਂ ਸਮਝਦਾ ਲੋਕਾਂ ਦੀ ਕੋਸ਼ਿਸ਼ ਔਰ ਫਾਇਰ ਬ੍ਰਿਗੇਡ ਦੀ ਮੁਸਤੈਦੀ ਦੇ ਨਾਲ ਇਹ ਹ- ਬੜਾ ਬਹੁਤ ਵੱਡਾ ਹਾਦਸਾ ਟਲ ਗਿਆ।
ਅੱਗ ਲੱਗੀ ਹੈ ਤੇ ਕਿੱਥੇ ਲੱਗੀ?
ਇਹ ਜੀ ਕਬਾੜ ਦੀ ਦੁਕਾਨ ਆ, ਅੰਦਰ ਸਟੋਰੇਜ ਆ, ਇਹਦੇ 'ਚ ਗੱਤੇ ਦੀ ਆ, ਟਾਇਰਾਂ ਦੀ ਆ, ਪਲਾਸਟਿਕ ਦੀ ਆ, ਤੇ ਆਤਿਸ਼ਬਾਜ਼ੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗ ਗਈ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਆ, ਲੇਕਿਨ ਥੋੜਾ ਜਿਹਾ ਰਬੜ ਕਰਕੇ ਅ, ਧੂਏ ਕਰਕੇ ਦਿੱਕਤ ਆ ਰਹੀ ਹੈ।
ਵੀਰ ਜੀ, ਕਿੰਨੀਆਂ ਗੱਡੀਆਂ ਆਈਆਂ ਤੇ ਕਿੰਨਿਆਂ ਨੇ ਤੇ ਕਾਬੂ?
ਤਿੰਨ ਗੱਡੀਆਂ ਜੀ ਫਾਇਰ ਦੀਆਂ ਆ ਗਈਆਂ ਇੱਥੇ ਤੇ ਕੰਮ ਚੱਲ ਰਿਹਾ ਜ਼ੋਰ ਸ਼ੋਰ।
ਹਾਂਜੀ। ਕਾਰਨ ਕੀ ਅੱਗ ਦਾ?
ਕਾਰਨ ਸਰ ਅ, ਇਹੀ ਪਟਾਕਿਆਂ ਨਾਲ ਹੀ ਲੱਗੀ ਆ, ਆਤਿਸ਼ਬਾਜ਼ੀ ਜਾਂ ਡਿੱਗਣ ਨਾਲ ਜਾਂ ਸ਼ਾਰਟ ਸਰਕਟ ਨਾਲ, ਹਲੇ ਉਹ ਕਨਫਰਮ।
ਕਿੰਨੀ ਕੁ ਫੀਸ ਦੀ ਅੱਗ ਲੱਗੀ, ਕਿੰਨੀ ਕੁ ਤੱਕ ਹੁਣ ਤੱਕ ਕਾਬੂ ਪਾਇਆ ਗਿਆ?
ਹਾਂਜੀ।
ਵੀਰੇ ਜੀ, ਸੰਘਣਾ ਇਲਾਕਾ ਸੀ, ਭੀੜੀ ਜਗ੍ਹਾ ਦੇ ਵਿੱਚ ਗੱਡੀਆਂ ਦੀ ਆਫਰ ਨਹੀਂ ਹੋਈ?
ਅ, ਭਾਜੀ ਅ, ਇਲਾਕਾ ਸੰਘਣਾ ਵਾ, ਥੋੜਾ ਜਿਹਾ ਪਬਲਿਕ ਨੂੰ ਵੀ ਚਾਹੀਦਾ ਸਾਥ ਦੇਣਾ, ਕੰਮ ਕਰਨ ਦੇਣਾ। ਹੁਣ ਅ, ਕੋਈ ਕਹਿੰਦਾ ਉੱਧਰ ਲੈ ਜਾਓ, ਕੋਈ ਕਹਿੰਦਾ ਇੱਧਰ ਕੰਮ ਕਰ ਰਹੇ ਆ ਲੜਕੇ, ਮੈਂ ਥੋੜਾ ਜਿਹਾ ਕੰਮ ਕਰਾ ਲਈਏ ਤੇ ਫਿਰ ਉਸ ਤੋਂ ਬਾਅਦ ਕਰਾ ਲਾਂ।
ਕਿੰਨੀ ਕੁ ਭਿਆਨਕ ਅ, ਕਿੰਨੀ ਕੁ ਭਿਆਨਕ ਅੱਗ ਆ ਜੀ?
ਭਿਆਨਕ ਸਰ ਆ ਤੁਹਾਡੇ ਸਾਹਮਣੇ ਹੀ ਆ, ਧੂੰਆਂ ਜ਼ਿਆਦਾ ਵਾ, ਕੌਲਾ।
ਸਰ, ਹੁਣ ਕਾਬੂ 'ਚ ਹੈ?
ਹਾਂਜੀ ਹਾਂਜੀ, ਕੰਟਰੋਲ 'ਚ, ਕੰਟਰੋਲ।
ਆਪਣਾ ਨਾਮ ਦੱਸ ਦਿਓ।
ਅ, ਹਾਂਜੀ, ਮੇਰਾ ਨਾਮ ਐਸਆਈ ਜਤਿੰਦਰ ਸਿੰਘ, ਪੀਸੀਆਰ ਡਿਊਟੀ ਤੇ ਆਪਣਾ ਕ੍ਰਿਸ਼ਨ ਨਗਰ ਅੱਗ ਲੱਗੀ ਮਹੱਲੇ 'ਚ, ਜੋ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ ਉਹਨਾਂ ਨੇ ਕੰਟਰੋਲ ਕਰ ਲਿਆ ਤੇ ਇਸ ਵੇਲੇ ਸਥਿਤੀ ਠੀਕ ਆ।
ਸਰ, ਕਿਸ ਚੀਜ਼ ਨੂੰ ਅੱਗ ਲੱਗੀ ਸੀ?
ਇਹ ਆਪਣਾ ਕਬਾੜੀਏ ਦੀ ਦੁਕਾਨ ਸੀ ਕੋਈ, ਉਹ ਉਹਨਾਂ ਦੇ ਅ, ਕੋਈ ਅਚਨਚੇਤ ਸਰਕਟ ਹੋਣ ਕਰਕੇ ਅੱਗ ਲੱਗ ਗਈ ਤੇ ਇਸ ਟਾਈਮ ਹੁਣ
ਅੱਗ ਤੇ ਕਾਬੂ ਪੈ ਗਿਆ?
ਆਪ ਅੱਗ ਤੇ ਕਾਬੂ ਪਾ ਲਿਆ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ, ਸਭ ਹੁਣ ਕਾਬੂ ਆ ਅੱਗ ਤੇ ਇਸ ਟਾਈਮ।
ਸਰ ਜੀ, ਮੌਕੇ ਤੇ ਪਹੁੰਚ ਕੇ ਕੀ ਕੀ ਪ੍ਰਬੰਧ ਕੀਤੇ ਨੇ?
ਹਾਂਜੀ।
ਕੋਈ ਬਿਜਲੀ ਲਾਈਟ ਬੰਦ ਕੀਤੀ ਜਾਂ ਫਾਇਰ ਬ੍ਰਿਗੇਡ ਨੂੰ?
ਹਾਂਜੀ ਹਾਂਜੀ, ਵੀ ਲਾਈਟ ਬੰਦ ਕਰਾਈ, ਫਿਰ ਫਾਇਰ ਬ੍ਰਿਗੇਡ ਨੂੰ ਅਸੀਂ ਮੌਕੇ ਤੇ ਫੋਨ ਕਰਕੇ ਬੁਲਾ ਕੇ ਤੇ ਉਹਨਾਂ ਨੂੰ ਅ, ਜਿਹੜੀ ਹੁਣ ਸਥਿਤੀ ਆ ਵੇਲੇ ਕੰਟਰੋਲ ਆ, ਅੱਗ ਜਿਹੜੀ ਆ ਇਸ ਟਾਈਮ ਕਾਬੂ 'ਚ ਆ।
ਕਿਤੇ ਕਿੰਨੀ ਕੁ ਭਿਆਨਕ ਅੱਗ ਸੀ?
ਕਾਫੀ ਅੱਗ ਇਸ ਮ, ਭਿਆਨਕ ਜਿਹੜੀ ਸੀ, ਜਿਹੜੀ ਆ ਮੌਕੇ ਤੇ ਆਣ ਕੇ ਗੱਡੀਆਂ ਨੇ ਕੰਟਰੋਲ ਕਰ ਲਈ ਆ ਫਾਇਰ ਬ੍ਰਿਗੇਡ ਨੇ ਤੇ ਇਸ ਵੇਲੇ ਸਥਿਤੀ ਠੀਕ ਆ।